ਕਿਉਂਕਿ ਉਹਨੇ ਮਾਨਵਤਾ ਲਈ ਸੀਸ ਦਿੱਤਾ ਸੀ। ਉਹਨਾਂ ਨੇ ਮਨੁੱਖ ਦੀ ਮੁਕੰਮਲ ਆਜ਼ਾਦੀ ਲਈ ਆਪਣਾ ਸੀਸ ਦਿੱਤਾ ਸੀ। ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਕਰਾਮਾਤ ਦਿਖਾਓ, ਉਹ ਕਹਿੰਦੇ ਜੀ ਕਰਾਮਾਤ ਨਹੀਂ ਦਿਖਾਣੀ। ਉਹਨਾਂ ਨੂੰ ਕਿਹਾ ਗਿਆ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ, ਉਹ ਕਹਿੰਦੇ ਜੀ ਧਰਮ ਤਬਦੀਲ ਨਹੀਂ ਕਰਨਾ, ਜੋ ਪ੍ਰਮਾਤਮਾ ਨੇ ਜਿਹੜੇ ਧਰਮ 'ਚ ਪੈਦਾ ਕੀਤਾ ਠੀਕ ਹੈ। ਤੁਮਕੋ ਤੁਮਾਰਾ ਖੂਬ ਹਮਕੋ। ਉਹਨਾਂ ਨੂੰ ਕਿਹਾ ਗਿਆ ਸੀ ਕਿ ਜਾਂ ਫਿਰ ਤੁਹਾਨੂੰ ਸ਼ਹੀਦ ਕਰ ਦਿਓ, ਕਹਿੰਦੇ ਸ਼ਹੀਦ ਕਰ ਦਿਓ। ਸੋ ਬੇਟੇ, ਜਿਨ੍ਹਾਂ ਨੇ ਸਾਡੇ ਲਈ ਸਭ ਕੁਝ ਕੀਤਾ, ਅਸੀਂ ਉਹਨਾਂ ਲਈ ਦਸ ਤੋਂ ਬਾਰਾਂ ਮਿੰਟ ਕੱਢ ਕੇ ਕੀ ਕਰਨਾ ਹੈ? ਸਤਿਗੁਰ ਦੀ ਅਗਾਧ ਬੋਧ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਘਰ ਵਿੱਚ ਐਤਕੀ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਆ ਰਿਹਾ, ਠੀਕ ਹੈ? ਨਵੰਬਰ ਦੋ ਹਜ਼ਾਰ ਪੱਚੀ, ਨਵੰਬਰ ਦੋ ਹਜ਼ਾਰ ਪੱਚੀ, ਨਵੰਬਰ ਬਰ ਦੋ ਹਜ਼ਾਰ ਪੱਚੀ ਨੂੰ ਗੁਰਪੁਰਬ ਆਉਣਾ ਹੈ ਤੇ ਆਰਾਮ ਨਾਲ ਜੇ ਅਸੀਂ ਦਸ ਤੋਂ ਬਾਰਾਂ ਮਿੰਟ ਵੀ ਲਗਾਈਏ ਤੇ ਸਹਿਜ ਪਾਠ ਭੋਗ ਪੈ ਜਾਏਗਾ। ਇੱਕ ਤੁਹਾਡੇ ਪਰਿਵਾਰ ਵੱਲੋਂ ਸ਼ਰਧਾ ਦੇ ਘੋਲ ਭੇਂਟ, ਫੁੱਲ ਭੇਂਟ ਕਰਨੇ ਸ਼ਹੀਦਾਂ ਨੂੰ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਕਿਸੇ ਕਿਸਮ ਦੀ ਕੋਈ ਵਰੀ ਨਹੀਂ ਹੈ। ਠੀਕ ਹੈ ਪੁੱਤਰ? ਸੋ ਦਵਾ ਦਵ ਦੇਖਣਾ ਸਹਿਜ ਪਾਠ ਹੈ ਕੀ, ਇਹਨੂੰ ਕੀ ਕਿ ਸਹਿਜ ਪਾਠ ਕੀ ਹੈ, ਕੌਣ ਕਰ ਸਕਦਾ ਹੈ ਤੇ ਕਿਵੇਂ ਕਰਨਾ ਹੈ ਤੇ ਕਿਉਂ ਕਰਨਾ ਹੈ, ਇਹ ਤਿੰਨ ਮਿੰਟ 'ਚ ਮੈਂ ਦੱਸ ਦਿੰਦਾ। ਸਹਿਜ ਪਾਠ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੂੰ ਹੌਲੀ ਹੌਲੀ ਆਰਾਮ ਨਾਲ ਪੜ੍ਹਨਾ, ਜਦੋਂ ਦਿਲ ਕਰੇ ਉਦੋਂ ਪੜ੍ਹਨਾ, ਕਿਸੇ ਕਿਸਮ ਦਾ ਕੋਈ ਵਹਿਮ ਭਰਮ ਨਹੀਂ ਕਰਨਾ। ਉਹਨੂੰ ਕਹਿੰਦੇ ਨੇ ਸਹਿਜ ਪਾਠ। ਉਹਨੂੰ ਕਹਿੰਦੇ ਨੇ ਸਹਿਜ ਪਾਠ। ਹਾਂ, ਉਹਨੂੰ ਸਹਿਜ ਪਾਠ ਕਹਿੰਦੇ ਨੇ। ਤੇ ਕੌਣ ਕਰ ਸਕਦਾ ਹੈ? ਹਰੇਕ ਪ੍ਰਾਣੀ ਕਰ ਸਕਦਾ ਹੈ। ਪੋਥੀ ਸਾਹਿਬ ਦਾ ਸਤਿਕਾਰ ਕਰਦੇ ਹੋਏ ਸਹਿਜ ਪਾਠ ਕਰ ਸਕਦਾ ਹੈ। ਦੂਜਾ ਕਿਉਂ ਕਰਨਾ? ਆਪਣੇ ਜੀਵਨ ਤੱਤ ਨੂੰ ਪਹਿਚਾਨਣ ਦੇ ਲਈ, ਔਗੁਣਾਂ ਦਾ ਨਾਸ ਅਤੇ ਗੁਣਾਂ ਦਾ ਪ੍ਰਗਾਸ ਕਰਨ ਲਈ, ਮਿਲ ਸੰਗਤ ਗੁਣ ਪ੍ਰਗਾਸ। ਇੱਥੇ ਤੁਹਾਨੂੰ ਕੌਣ ਪੜ੍ਹਾਉਣਗੇ? ਪੜ੍ਹਾਈ ਹੈ ਸਹਿਜ ਪਾਠ ਵਾਲੋਂ ਸਹਿਜੇ ਸਹਿਜੇ ਕਰਨ ਵਾਲੀ ਪੜ੍ਹਾਈ ਕੌਣ ਪੜ੍ਹਾਉਂਦੇ ਨੇ? ਗੁਰੂ ਸਾਹਿਬਾਨ, ਭੱਟ ਸਾਹਿਬਾਨ, ਭਗਤ ਸਾਹਿਬਾਨ। ਹੁਣ ਜਿਹੜੀ ਧੀ ਪੁੱਤਰ ਗੁਰੂ ਅਰਜਨ ਦੇਵ ਜੀ ਕੋਲ ਪੜ੍ਹ ਗਿਆ, ਜਿਹੜੇ ਤੱਤੀ ਤਵੀ ਤੇ ਬੈਠ ਕੇ ਨਹੀਂ ਘਬਰਾਏ, ਕੀ ਉਹਨਾਂ ਦਾ ਪੜ੍ਹਾਇਆ ਬੱਚਾ ਕਦੀ ਮੁਸ਼ਕਲਾਂ 'ਚ ਘਬਰਾਏਗਾ? ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਪੜ੍ਹ ਗਿਆ, ਉਹ ਕਦੀ ਕਿਸੇ ਦਾ ਹੱਕ ਮਾਰੇਗਾ? ਉਹ ਡਾਕਟਰ ਬਣ ਕੇ ਗੁਰਦੇ ਵੇਚੇਗਾ? ਐਸਐਚਓ ਬਣ ਕੇ ਨਸ਼ਾ ਵੇਚੇਗਾ? ਜੱਜ ਬਣ ਕੇ ਦੋਸ਼ੀ ਨੂੰ ਛੱਡੇਗਾ? ਸਮਾਜ ਦਾ ਮਾੜਾ ਸੋਚੇਗਾ? ਜਿਹੜਾ ਗੁਰੂ ਨਾਨਕ ਪਾਤਸ਼ਾਹ ਕੋਲ ਪੜ੍ਹ ਗਿਆ, ਬੇਟੇ ਇਹੀ ਨਾਮ ਹੈ।